ਆ ਟਰਾਲੀ ਵਾਲੇ ਦਾ ਕਿੰਨਾ ਕੁ ਨੁਕਸਾਨ ਹੋ ਗਿਆ ਔਰ ਕਦੋਂ ਦੀ ਘਟਨਾ, ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦੇ ਦਿੱਤੀ ਆ। ਪਹਿਲੇ ਤਾਂ ਤਸਵੀਰਾਂ ਤੁਸੀਂ ਵੇਖੋ ਕਿ ਤਸਵੀਰਾਂ ਕੀ ਕਹਿੰਦੀਆਂ ਨੇ। ਆ ਟਰਾਲੀ ਵੇਖ ਸਕਦੇ ਹੋ ਕਿਵੇਂ ਪਲਟੀ ਹੋਈ ਆ ਔਰ ਟਰੈਕਟਰ ਦਾ ਪੂਰਾ ਹੀ ਟਾਇਰ ਜਿਹੜਾ ਚੱਕਿਆ ਗਿਆ ਔਰ ਗੰਨਾ ਜਿਹੜਾ ਟਰੈਕਟਰ ਦੇ ਉੱਤੇ ਪੈ ਗਿਆ। ਜੇ ਗੱਲ ਅਸੀਂ ਖਰਚੇ ਦੀ ਕਰੀਏ ਜਾਂ ਨੁਕਸਾਨ ਦੀ ਕਰੀਏ ਤਾਂ ਲਗਭਗ ਪੰਜ ਛੇ ਲੱਖ ਦੀ ਟਰਾਲੀ ਆ ਔਰ ਦਸ ਲੱਖ ਦਾ ਟਰੈਕਟਰ ਹੈ। ਔਰ ਕਿਸਾਨੀ ਜਿਹੜੀ ਆ ਕਿੰਨੀ ਕੁ ਸੁਖਾਲੀ ਆ, ਤੁਸੀਂ ਤਸਵੀਰਾਂ ਵੇਖਦੇ ਰਹੋ। ਅਕ- ਅਕਸਰ ਅਸੀਂ ਪਹਿਲਾਂ ਵੀ ਇਹ ਤਸਵੀਰਾਂ ਵਿਖਾਉਂਦੇ ਰਹਿੰਦੇ ਆ ਜਿੱਥੇ ਕੋਈ ਟਰਾਲੀ ਵਾਲੇ ਕਿਸਾਨ ਨਾਲ ਕੋਈ ਹਾਦਸਾ ਹੁੰਦਾ ਹੈ। ਔਰ ਲੋਕਾਂ ਨੂੰ ਅਸੀਂ ਜਾਗਰੂਕ ਕਰਦੇ ਰਹਿੰਦੇ ਆ ਕਿ ਜਦੋਂ ਕੋਈ ਹਾਦਸਾ ਹੋਇਆ ਹੋਵੇ ਤਾਂ ਬਿਲਕੁਲ ਸਲੋ ਚੱਲਿਆ ਕਰੋ, ਧਿਆਨ ਦੇ ਲਿਆ ਕਰੋ ਕਿ ਅੱਗੇ ਕੋਈ ਚੀਜ਼ ਜਿਹੜੀ ਆ ਗੰਨੇ ਵਾਲੀ ਟਰਾਲੀ ਪਲਟੀ ਹੋਈ ਆ ਔਰ ਬਿਲਕੁਲ ਸਲੋ ਕਰ ਲਿਆ ਕਰੋ। ਔਰ ਡਰਾਈਵਰ ਨਾਲ ਜਦੋਂ ਗੱਲ ਕੀਤੀ ਗਈ ਤਾਂ ਭਰਾ ਨੇ ਦੱਸਿਆ ਕਿ ਰਾਤ ਸਮੇਂ ਰਾਤ ਲਗਭਗ ਸਾਢੇ ਗਿਆਰਾਂ ਵਜੇ ਕੋਈ ਟਰੱਕ ਦੋ ਪਿੱਛੋਂ ਆ ਰਹੇ ਸੀ ਇੱਕ ਦੂਸਰੇ ਨੂੰ ਓਵਰਟੇਕ ਕਰਦੇ ਔਰ ਮੈਂ ਬਿਲਕੁਲ ਪਟਰੀ ਦੇ ਨਾਲ ਚੱਲ ਰਿਹਾ ਸੀ, ਜਦੋਂ ਉਸਨੇ ਧੱਕਾ ਲਗਾਇਆ ਨਾਲ ਲੱਗਿਆ ਤਾਂ ਫਿਰ ਟਰੱਕ ਤਾਂ ਉੱਥੋਂ ਚਲੇ ਗਏ ਆ, ਕਿਉਂਕਿ ਮੈਂ ਉਸ ਵੇਲੇ ਗੰਨੇ ਦੇ।